ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਮਾੜੀ ਗੱਲ।
ਨਹੀਂ ਨਹੀਂ ਨਹੀਂ।
ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ। ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ। ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਮਾੜੀ ਗੱਲ।
ਨਹੀਂ ਨਹੀਂ ਨਹੀਂ।
ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ। ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ।
ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ
ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਨਹੀਂ ਨਹੀਂ
ਕਰ ਮਾੜੀ ਜਿਹੀ ਗੱਲ ਸਰ, ਅਪਡੇਟ ਕੋਈ ਹੈਗੀ ਹੈ ਮਾੜੀ ਜਿਹੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
America ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਕਰ ਰਿਹਾ, ਬਾਈਟ ਕਰ ਰਿਹਾ।
ਚਾਹ ਮਾੜੀ ਜਿਹੀ ਗੱਲ ਸਰ, ਅਪਡੇਟ ਕੋਈ ਹੈਗੀ ਹੈ ਮਾੜੀ ਜਿਹੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ, ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ ਹੈ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਮਾੜੀ ਗੱਲ।
ਨਹੀਂ ਨਹੀਂ ਨਹੀਂ।
ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਕੋਲ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ, ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ ਹੈ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਮਾੜੀ ਗੱਲ।
ਨਹੀਂ ਨਹੀਂ ਨਹੀਂ।
ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਕਰ।
ਮਾੜੀ ਗੱਲ ਨਹੀਂ, ਨਹੀਂ, ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਜਿਹੜੀ ਸੂਚਨਾ ਮਿਲਦੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਕਰ।
ਮਾੜੀ ਗੱਲ ਨਹੀਂ, ਨਹੀਂ, ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਜਿਹੜੀ ਸੂਚਨਾ ਮਿਲਦੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਕੋਲ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਕਰ ਰਿਹਾ
ਮਾੜੀ ਜਿਹੀ ਗੱਲ। ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਜਿਹੜੀ ਸੂਚਨਾ ਮਿਲਦੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਕੋਲ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ ਨਹੀਂ ਨਹੀਂ
ਕਰ ਮਾੜੀ ਗੱਲ ਸਰ, ਅਪਡੇਟ ਕੋਈ ਹੈਗੀ ਹੈ ਮਾੜੀ ਉਹ ਗੱਲ? ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ, ਮੈਂ ਬਾਈਟ
ਕਰ ਮਾੜੀ ਗੱਲ ਸਰ, ਅਪਡੇਟ ਕੋਈ ਹੈਗੀ ਹੈ ਮਾੜੀ ਉਹ ਗੱਲ?
ਨਹੀਂ ਨਹੀਂ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ। ਇੱਕ ਸੌ ਚਾਰ ਦੇ ਕਰੀਬ ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਜ ਵਾਪਸ ਭੇਜਿਆ ਜਾ ਰਿਹਾ ਹੈ। ਸੋ ਅੰਮ੍ਰਿਤਸਰ ਦੇ Airport ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਐਵੀਏਸ਼ਨ ਜਿਸ ਜਗ੍ਹਾ ਤੇ ਉਹਨਾਂ ਦਾ ਆਰਮੀ ਦਾ ਜਿਹੜਾ ਜਹਾਜ਼ ਹੈ ਉਹ ਲੈਂਡ ਹੋਏਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੁਆਰਾ ਪੁਖਤਾ ਪ੍ਰਬੰਧ ਜਿਹੜੇ ਜ਼ਰੂਰ ਕੀਤੇ ਗਏ। ਇਸ ਤੋਂ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਬਾਈਡਨ ਜਦੋਂ ਰਾਸ਼ਟਰਪਤੀ ਸੀ, ਉਦੋਂ ਵੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ, ਉਹਨਾਂ ਨੂੰ ਜ਼ਰੂਰ ਵਾਪਸ ਭੇਜਿਆ ਗਿਆ ਸੀ। ਸੋ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜ ਰਹੇ ਆ, ਗੱਲਬਾਤ ਵੀ ਕਰਾਂਗੇ।
ਉਹ ਤੁਹਾਡੇ ਕਰਕੇ ਰੁਕਿਆ, ਗੱਲ ਕਰਨੀ।
ਬਾਈਟ ਕਰਦਾ ਇੱਕ ਮਿੰਟ ਮੈਂ।
ਮਾੜੀ ਜਿਹੀ ਗੱਲ।
ਨਹੀਂ ਨਹੀਂ ਨਹੀਂ।
ਸਰ, ਅਪਡੇਟ ਕੋਈ ਹੈਗੀ ਹੈ ਮਾੜੀ? ਉਹ ਗੱਲ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਰਸਤਾ ਵਾ ਜਿਸ ਜਗ੍ਹਾ ਤੋਂ ਉਹ ਭਾਰਤੀ ਜਿਹੜੇ ਵਾਪਸ ਆਪਣੇ ਘਰਾਂ ਵੱਲ ਜਾਣਗੇ, ਲੇਕਿਨ ਅਹ ਜਿਹੜੀ ਸੂਚਨਾ ਮਿਲ ਰਹੀ ਹੈ, ਹਰਿਆਣਾ ਅਤੇ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ ਅਤੇ ਪੰਜਾਬ ਦੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹ ਸਾਰੇ ਇਸ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਹਿਮਾਚਲ ਸਰਕਾਰ ਵੱਲੋਂ ਬੱਸ, ਹਰਿਆਣਾ ਸਰਕਾਰ ਵੱਲੋਂ ਬੱਸਾਂ ਵੀ ਇਸ ਜਗ੍ਹਾ ਤੇ ਭੇਜੀਆਂ ਗਈਆਂ। ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਵੀ ਕੀਤੀ ਜਾਏਗੀ। ਸੋ ਪੁਲਿਸ ਪ੍ਰਸ਼ਾਸਨ ਦੁਆਰਾ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਏਗੀ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ। ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਵੱਡਾ ਫੈਸਲਾ ਲਿੱਤਾ ਗਿਆ ਹੈ।